ਤੁਹਾਨੂੰ ਜੰਡਿਆਲਾ ਗੁਰੂ ਦੀਆਂ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਲੁਟੇਰਿਆਂ ਵੱਲੋਂ ਸਵੇਰੇ ਚਾਰ ਵਜੇ ਇੱਕ ਘਰ 'ਚ ਦਾਖਲ ਹੋ ਕੇ ਜੋ ਨਕਲੀ ਪੁਲਿਸ ਵਾਲੇ ਬਣ ਕੇ ਘਰ ਦੇ ਵਿੱਚ ਦਾਖਲ ਹੋਏ ਆ ਔਰ ਘਰ ਦਾ ਜਿਹੜਾ ਉਹ ਤਾਲਾ ਤੋੜ ਕੇ ਘਰ ਦਾ ਜਿਹੜਾ ਤਾਲਾ ਤੋੜ ਕੇ ਉਹ ਕਹਿ ਰਹੇ ਕਿ ਅਸੀਂ ਪੁਲਿਸ ਵਾਲੇ ਆਏ ਆ। ਘਰ ਦਾ ਤੁਸੀਂ ਦੇਖੋ, ਕਟਰ ਨਾਲ ਤਾਲਾ ਵੱਢਿਆ ਜੇ ਔਰ ਘਰ ਘਰ 'ਚ ਐਂਟਰ ਹੋ ਕੇ ਨਕਲੀ ਪੁਲਿਸ ਵਾਲੇ ਬਣੇ ਔਰ ਜਾ ਕੇ ਘਰ ਨੂੰ ਕਹਿੰਦੇ ਕਿ ਤੁਸੀਂ ਚਿੱਟਾ ਵੇਚਦੇ ਹੋ, ਆਪਣੇ ਘਰ ਦੀ ਤਲਾਸ਼ੀ ਲਓ। ਪਰਿਵਾਰ ਵਾਲਿਆਂ ਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ ਗਿਆ ਅਤੇ ਇੱਕ ਕਮਰੇ ਜਿੱਥੇ ਕਿ ਜਗ੍ਹਾ ਨਾਲ ਸਮਾਨ ਪਿਆ ਸੀਗਾ, ਤੁਸੀਂ ਉਹ ਮੌਕੇ ਤੇ ਐਂਟਰ ਹੋਏ ਆ। ਛੇ ਬੰਦਿਆਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਔਰ ਘਰ 'ਚ ਦਾਖਲ ਹੋਣ ਤੋਂ ਬਾਅਦ ਉਹਨਾਂ ਨੇ ਇਸ ਕਮਰੇ 'ਚ ਐਂਟਰ ਕੀਤਾ। ਐਂਟਰ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਚੋਰੀ ਕਿੱਥੇ ਕਰਨੀ ਹੈ, ਸਮਾਨ ਕਿੱਥੇ ਆ। ਇਸ ਅਲਮਾਰੀ ਨੂੰ ਖੋਲ ਕੇ ਇਸ ਅਲਮਾਰੀ 'ਚ ਖੋਲ ਕੇ ਸਾਰਾ ਸਮਾਨ ਕੱਢ ਕੇ ਚੋਰੀ ਕਰਕੇ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਆ, ਪੁਲਿਸ ਵਾਲੇ ਆ, ਪੁਲਿਸ ਵਾਲਾ ਬਹਾਨਾ ਬਣਾ ਦਿੱਤਾ ਗਿਆ। ਅੱਗੇ ਇੱਥੇ ਪਰਿਵਾਰ ਵਾਲੇ ਸੁੱਤੇ ਸੀਗੇ, ਇਹਨਾਂ ਨੂੰ ਉਠਾ ਕੇ ਦੂਜੇ ਕਮਰੇ ਭੇਜ ਦਿੱਤਾ ਔਰ ਛੇ ਜਣੇ ਚੋਰੀ ਚਲਾ ਕੇ ਇਹਨਾਂ ਨੂੰ ਧੱਕੇ ਧੁੱਕੇ ਮਾਰੇ। ਜਦੋਂ ਪਰਿਵਾਰ ਵਾਲੇ ਨੇ ਇਹਨਾਂ ਨੂੰ ਕਿਹਾ ਕਿ ਸਾਨੂੰ ਤੁਸੀਂ ਆਪਣਾ ਆਈਡੀ ਕਾਰਡ ਵਿਖਾਓ, ਜਦ ਕਿ ਉਹਨਾਂ ਨੇ ਆਈਡੀ ਕਾਰਡ ਨਹੀਂ ਵਿਖਾਇਆ, ਲੇਕਿਨ ਫਿਰ ਵੀ ਉਹਨਾਂ ਨੇ ਜਿਹੜਾ ਵਾ ਦਬਕੇ ਦੁਬਕੇ ਮਾਰ ਕੇ ਛੇ ਜਣੇ ਨੇ, ਉਹਨਾਂ ਕੋਲ ਹਥਿਆਰ ਸੀ, ਕੱਟਾ ਸੀਗਾ ਔਰ ਜਿਹੜੀ ਇਹ ਚੋਰੀ ਜਿਹੜੀ ਉਹ ਕਰਕੇ ਲੈ ਗਿਆ। ਇਹ ਜੰਡਿਆਲਾ ਗੁਰੂ ਦੇ ਇਹ ਹਾਲ ਨੇ, ਤੁਸੀਂ ਵੇਖ ਸਕਦੇ ਹੋ। ਇੱਥੇ ਸਵੇਰੇ ਚਾਰ ਵਜੇ ਕਰੀਬ ਜਿਹੜੀ ਇਹ ਚੋਰੀ ਜਿਹੜੀ ਇਹਨਾਂ ਨੇ ਕਿ- ਚੋਰੀ ਨਹੀਂ ਕਹਿ ਸਕਦੇ, ਅਸੀਂ ਡਕੈਤੀ ਕਹਿ ਸਕਦੇ ਹਾਂ, ਜਿਹੜੀ ਕਿ ਜੈਨ ਸਕੂ- ਆਪਣੀ ਜੰਡਿਆਲਾ ਗੁਰੂ ਦੇ ਵਿੱਚ ਇਹ ਡਕੈਤੀ ਜਿਹੜੀ ਉਹ ਕੀਤੀ ਗਈ ਆ।
ਬਾਹਰੋਂ ਮਾਰਿਆ ਜੀ।
ਉਹ ਮਾਰ ਕੇ?
ਨਹੀਂ ਨਹੀਂ ਇਹ
ਨਹੀਂ ਨਹੀਂ, ਜਿੰਦਰਾ ਇਹ ਮਾਰ ਕੇ ਗਏ, ਮੰਡੀ ਗਏ।
ਅੱਛਾ, ਮਾਰ ਕੇ। ਅੱਛਾ, ਜਿੰਦਰਾ ਤੋੜ ਕੱਟਿਆ ਵਾ?
ਕੱਟਿਆ ਜਿੰਦਰਾ ਤੇ ਅੰਦਰ ਵੜ ਗਏ ਮੁੜ ਕੇ।
ਆਪਣਾ ਘਰ ਆ?
ਇਹ ਜਦੋਂ ਅੰਦਰ ਬੰਦੇ ਆਏ ਆ, ਉਹਨਾਂ ਨੇ ਮਤਲਬ ਕੀ ਤੁਹਾਨੂੰ ਕਿਹਾ ਵਾ ਵੀ ਉਹ ਬੋਲਦੇ ਕਿੱਦਾਂ ਦੇ ਸੀ?
ਭਾਜੀ, ਉਹ ਕਹਿੰਦੇ ਚੁੱਪ ਕਰ ਜਾ ਭਾਈ, ਮੇਰੇ ਮੁੰਡੇ ਨੂੰ ਕਹਿੰਦੇ ਚੁੱਪ ਕਰ ਜਾ, ਬਹਿ ਜਾ ਇੱਥੇ ਚੁੱਪ ਕਰਕੇ ਰਮਾਨ ਦੇ ਨਾਲ।
ਮਤਲਬ ਕਿੱਦਾਂ ਦੀ ਹਿੰਦੀ ਬੋਲਦੇ ਸੀ, ਪੰਜਾਬੀ ਬੋਲਦੇ, ਕੀ ਬੋਲਦੇ?
ਇਹੋ ਹੀ ਕਹਿੰਦੇ ਆ, ਚੁੱਪ ਕਰਕੇ ਬੈਠ ਜਾ ਭਾਈ, ਬਸ ਇੱਕੋ ਨੇ ਗਏ ਬੋਲੇ, ਬਾਕੀ ਚੁੱਪ ਹੀ ਰਹੇ ਉਹਨਾਂ ਨੇ ਅਹ, ਸਾਨੂੰ ਇੱਕੋ ਹੀ ਬਸ ਇੱਕੋ ਹੀ ਬਾਤ।
ਬਾਕੀ ਉਹਨਾਂ ਨੇ ਬੰਦੀ ਬਣਾਤੇ ਉਧਰ ਕਮਰੇ 'ਚ, ਸਾਰਿਆਂ ਨੂੰ ਕਮਰੇ 'ਚ ਡੱਕਤਾ।
ਹਾਂਜੀ ਹਾਂਜੀ, ਸਾਰੇ ਕੰਮ ਬੰਦ ਕਰਤੇ।
ਇਹ ਜਿਹੜਾ ਹੈਗਾ ਵੀ ਇਹ ਕੋਈ ਬਾਹਰ ਦੇ ਹੈਗੇ ਆ, ਕੋਈ ਇਦਾਂ ਬੋਲਦੇ ਆ, ਇਹਨਾਂ ਦਾ ਨੁਕਸਾਨ ਜਿਹੜਾ ਇਸ ਬਾਰੀ ਚੋਂ ਹੋਇਆ ਵਾ।
ਹਾਂਜੀ, ਮੇਰਾ ਨਾਂ ਜਸਵੀਰ ਹੈ।
ਜਸਵੀਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੂੰ- ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ, ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ, ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ, ਮੈਂ ਕਿਹਾ ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ। ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈ?
ਤੇ ਤੁਹਾਨੂੰ ਕੀ ਕਹਿੰਦੇ ਪੁਲਿਸ ਵਾਲੇ? ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਸੀ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ। ਫਿਰ ਮੁੜ ਕੇ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ?
ਹਾਂਜੀ, ਹਥਿਆਰ ਹੀ ਉਹਨਾਂ ਕੋਲ ਕਿਰਚਾ ਸੀ।
ਬੜੇ ਬੜੇ ਵੱਡੇ ਹਥਿਆਰ ਸੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ ਜਵਾਨ।
ਅੱਛਾ, ਹੋਰ ਕੋਈ ਔਜ਼ਾਰ ਵਗੈਰਾ ਕੋਈ ਉਹਨਾਂ ਦੇ ਹੱਥ 'ਚ ਹੋਵੇ?
ਹਾਂਜੀ, ਹੋਰ ਨਹੀਂ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਤੀ ਜੀ ਵੇਖੀ, ਬਾਕੀ ਕਾਕੇ ਨੇ
ਕੋਈ?
ਸਾਰੇ ਡੰਡੇ ਵੀ ਫੜੇ ਸੀ, ਹਥਿਆਰ ਵੀ ਵਾਹਵਾ ਸੀ।
ਵੇਖਿਆ। ਸਾਨੂੰ ਤਾਂ ਬੂਹਾ ਮਾਰਤਾ ਸੀ ਤੇ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆ ਦੇ, ਬਾਹਰ ਦਾ ਨਹੀਂ ਪਤਾ ਕਿੰਨੇ ਸੀ।
ਚਾਰ ਜਣੇ।
ਤੇ ਤੇ ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਗਏ?
ਸਾਡੇ ਘਰ ਦੇ ਮੰਡੀ ਗਿਆ ਸੀ ਜੋ ਦੋ ਜਣੇ।
ਅੱਛਾ, ਤੇ ਉਹ ਉਹ ਇਹ ਲੋਕ ਲਾ ਕੇ ਤੇ ਘਰ ਜਿੱਦਾਂ ਕਿੱਦਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਵੀ ਕੰਮ ਕਰਦੇ ਨੇ।
ਹਾਂਜੀ, ਤਾਲਾ ਅ, ਉਹਨਾਂ ਨੇ ਕਿਰਚਾ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕਿ ਕੈਂਚੀ ਨਹੀਂ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਉਹਨਾਂ ਨੇ ਕੈਂਚੀ ਨਾਲ ਤੋੜਿਆ ਤਾਲਾ ਵੱਢ ਕੇ।
ਅੱਛਾ,
ਕਟਰ ਕਟਰ।
ਕੱਟ।
ਤੇ ਬੰਦ ਬੰਦ ਅਹ ਕਮਰੇ 'ਚ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਨੂੰ
ਕਿਹੜੇ ਕਿਹੜੇ?
ਕਮਰੇ ਹਾਂਜੀ, ਇੱਕ ਇੱਕ ਕਮਰੇ ਇਕੱਠਾ ਕਰਕੇ ਤੇ
ਇੱਕ ਇਹਦੇ ਚ ਇਹਦੇ ਹਾਂਜੀ,
ਤੇ ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਕੁੰਡੀ ਮਾਰ ਗਏ।
ਆਈ ਉਧਰ ਬਾਰੀ ਸਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ।
ਹਾਂਜੀ, ਬਾਹਰ ਹੀ ਖਾਣ।
ਚਲੋ
ਅੱਛਾ।
ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਆਓ ਭਾਈ ਜੀ।
ਮੰਡੀ।
ਅੱਛਾ, ਮੰਡੀ ਕੀ ਕੰਮ ਕਰਦੇ ਤੁਸੀਂ?
ਅਸੀਂ ਇੱਥੇ ਆਹ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ, ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ। ਅੱਛਾ।
ਰੋਜ਼ ਰੋਜ਼ ਹੀ ਜਾਂਦੇ ਜੀ?
ਰੋਜ਼ ਜਾਂਦੇ, ਸਾਡੇ ਤਾਂ ਮੈਨੂੰ ਤਾਂ ਵੀਹ ਬਾਈ ਸਾਲ ਹੋ ਗਏ ਜਾਂਦਿਆਂ ਨੂੰ।
ਅੱਛਾ।
ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ ਉੱਥੇ।
ਕਿੰਨੇ ਵਜੇ ਜਾਂਦੇ?
ਅਸੀਂ ਜਾਂਦੇ ਚਾਰ ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹੀ ਪੌਣੇ ਚਾਰ ਨਿਕਲੇ, ਜਦੋਂ ਪੌਣੇ ਚਾਰ ਘਰੋਂ ਨਿਕਲਿਆ ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ।
ਅੱਛਾ। ਹੂੰ।
ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲੋਂ ਮੁੜ ਕੇ ਦੋ ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ।
ਹੂੰ। ਹੂੰ।
ਤੇ ਦੋ ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਐ- ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚੱਲ ਗਏ ਹੈਗੇ।
ਹੂੰ।
ਉਹ ਹਾਲੇ ਮੰਡੀ ਅਸੀਂ ਗਏ, ਦਸ ਪੰਦਰਾਂ ਮਿੰਟ ਹੋਏ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਹੂੰ।
ਤੁਹਾਨੂੰ ਕਿੰਨੇ ਚਿਰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੈਂ ਕਿਹਾ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਬਥੇਰਾ ਆਇਆ, ਇਹਨਾਂ ਨੂੰ ਨੀ ਪਤਾ, ਕਾਕੇ ਦਾ ਸੀ।
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ ਤੇ ਪਿਆ ਕੋ ਸੱਠ ਸੱਤਰ ਹਜ਼ਾਰ।
ਅੱਛਾ। ਅੱਛਾ, ਤੇ ਪੁਲਿਸ ਆਈ?
ਕੀ ਮੰਗ ਕਰਦੇ?
ਹਾਏ, ਪੁਲਿਸ ਆਈ ਉਸ ਵੇਲੇ ਪੁਲਿਸ।
ਪੁਲਿਸ ਆਈ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗਦੇ ਸੀ, ਉਹ ਕਹਿੰਦੇ ਸਾਨੂੰ ਫੈਸਲਾ ਮਿਲੇ ਤੇ ਹੋਰ ਸਾਨੂੰ ਕੀ ਮੰਗ ਮੰਗਣੀ ਜੀ।
ਹਾਂਜੀ, ਸਾਨੂੰ ਪੈਸਾ ਭੈਣ ਭਾਜੀ ਵਾਪਸ ਮਿਲਣਾ ਚਾਹੀਦਾ, ਕਾਕੇ ਦੀ ਕਮੇਟੀਆਂ।
ਹਾਂ।
ਪਰਿਵਾਰ ਨੂੰ ਬੰਦੀ ਬਣਾ ਕੇ ਜਿਹੜਾ ਲੁੱਟਿਆ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਬੰਦੀ ਵੀ ਨਹੀਂ ਬਣਾਇਆ, ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜ੍ਹੀ ਜਿਹੀ।
ਅੱਛਾ ਜੀ।
ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੋਕ ਕਟਰ ਨਾਲ ਕੱਟਿਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ, ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਪਿਛਲੇ ਦਿਨੀ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਜੀ, ਉਦੋਂ ਉਹ ਵੀ ਚ- ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ ਕਿ ਕਿਸ ਤਰ੍ਹਾਂ?
ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।